ਤੇ ਹੁਣ ਖਬਰਾਂ ਤਫਸੀਲ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਦਾ ਆਮ ਆਦਮੀ ਕਲੀਨਿਕਾਂ ਦੇ ਵਿਰੋਧ ਤੇ ਜਵਾਬ ਵੇਖਣ ਨੂੰ ਮਿਲਿਆ। ਜਵਾਬ ਬੜਾ ਰੋਚਕ ਹੈ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਖੰਡਰ ਹੋ ਚੁੱਕੀਆਂ ਇਮਾਰਤਾਂ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ। PTC News ਦੇ ਹੱਥ ਦਸਤਾਵੇਜ਼ਾਂ ਤੋਂ ਖੁਲਾਸਾ, PTC News ਦੇ ਜਿਹੜੇ ਹੱਥ ਦਸਤਾਵੇਜ਼ ਲੱਗੇ ਨੇ, ਇਹਨਾਂ ਤੋਂ ਖੁਲਾਸਾ ਹੋਇਆ, ਪੇਂਡੂ ਡਿਸਪੈਂਸਰੀਆਂ ਦਾ ਸਟਾਫ ਹੀ ਕਲੀਨਿਕਾਂ ਦੇ ਵਿੱਚ ਸ਼ਿਫਟ ਕੀਤਾ ਗਿਆ। ਕਈ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਭੇਜੇ ਗਏ, ਉਹ ਪੱਤਰ ਵੀ ਸਾਹਮਣੇ ਆ ਰਹੇ ਨੇ। ਸੋ ਕੁੱਲ ਮਿਲਾ ਕੇ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਸਵਾਲਾਂ ਦੇ ਘੇਰੇ 'ਚ ਘਿਰਦੀ ਵਿਖਾਈ ਦੇ ਰਹੀ ਹੈ। ਆਮ ਆਦਮੀ ਕਲੀਨਿਕ ਖੋਲ੍ਹ ਦਿੱਤੇ ਗਏ, ਪੰਜ ਸੌ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਗਏ, ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਖੰਡਰ ਹੋ ਚੁੱਕੀਆਂ ਇਮਾਰਤਾਂ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ। PTC News ਦੇ ਹੱਥ ਕਈ ਅਜਿਹੇ ਡਾਕੂਮੈਂਟਸ ਲੱਗੇ ਨੇ ਜਿਨ੍ਹਾਂ ਦੇ ਵਿੱਚ ਸਮਝ ਆਉਂਦੀ ਹੈ ਕਿ ਕਈ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਪੱਤਰ ਭੇਜੇ ਗਏ ਸੀ ਕਿ ਪੇਂਡੂ ਡਿਸਪੈਂਸਰੀਆਂ ਦਾ ਸਟਾਫ ਕਲੀਨਿਕਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ। ਯਾਨੀ ਕਿ ਇਲਜ਼ਾਮ ਮਾਨ ਸਰਕਾਰ ਤੇ ਇਹੀ ਨੇ ਕਿ ਪੇਂਡੂ ਡਿਸਪੈਂਸਰੀਆਂ ਜਿਹੜੀ ਕਿ ਪਹਿਲਾਂ ਹੀ ਚੱਲ ਰਹੀਆਂ ਸੀ, ਮੌਜੂਦ ਸੀ, ਉਹਨਾਂ ਦੇ ਵਿੱਚ ਸਟਾਫ ਦੀ ਕਟੌਤੀ ਕਰਕੇ, ਉਹਨਾਂ ਦੇ ਸਾਰੇ ਸਹੂਲਤਾਂ ਦੀ ਕਟੌਤੀ ਕਰਕੇ ਸਿਰਫ ਔਰ ਸਿਰਫ ਆਪਣੀ ਫੋਟੋ ਚਿਪਕਾ ਦਿੱਤੀ ਗਈ ਸੀਐਮ ਮਾਨ ਵੱਲੋਂ। ਕੀ ਇਹ ਪੂਰਾ ਮਾਮਲਾ, ਵਿਖਾਉਂਦੇ ਹਾਂ ਤੁਹਾਨੂੰ ਇੱਕ ਰਿਪੋਰਟ।
ਜੇ ਉਹਦੇ 'ਚ ਪਾਥੀਆਂ ਪੱਥੀਆਂ ਪਈਆਂ ਨੇ, ਉਹਦੇ 'ਚ ਸਾਰੇ ਪਿੰਡ ਦੇ ਅਵਾਰਾ ਪਸ਼ੂ ਉੱਥੇ ਰਹਿੰਦੇ ਨੇ ਤੇ ਉਹ ਖੰਡਰ ਬਣ ਗਏ। ਜੇ ਅਸੀਂ ਉਹਨੂੰ ਦੋ ਕਮਰੇ ਹੋਰ ਪਾ ਕੇ ਚਲਾ ਕੇ ਉੱਥੇ ਐਮਬੀਬੀਐਸ ਡਾਕਟਰ ਬਿਠਾਤਾ, ਫਾਰਮਾਸਿਸਟ ਬਿਠਾਤਾ, ਨਰਸਸ ਬਿਠਾਤੀਆਂ, ਗੋਲੀਆਂ ਦਵਾਈਆਂ ਧਰਤੀਆਂ, ਚਲਾਤਾ, ਤਾਂ ਕੋਈ ਮਾੜਾ ਕੰਮ ਕਰਤਾ ਜੀ?
ਮੁੱਖ ਮੰਤਰੀ ਸਾਹਿਬ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਜਾਇਜ਼ ਹੈ। ਜੇ ਇਮਾਰਤਾਂ ਪੁਰਾਣੀਆਂ ਨੇ, ਖੰਡਰ ਨੇ, ਉੱਥੇ ਪਸ਼ੂ ਬੈਠਦੇ ਨੇ, ਡਾਕਟਰ ਨਹੀਂ ਨੇ, ਤਾਂ ਜ਼ਰੂਰ ਉਹਨਾਂ ਨੂੰ ਮੁਹੱਲਾ ਕਲੀਨਿਕਾਂ ਵਿੱਚ ਬਦਲਿਆ ਜਾਣਾ ਜਾਇਜ਼ ਹੈ। ਲੋਕਾਂ ਨੂੰ ਸਿਹਤ ਸਹੂਲਤਾਂ ਦੇਣਾ ਸਰਕਾਰ ਦਾ ਫਰਜ਼ ਵੀ ਹੈ, ਪਰ ਲੋਕਾਂ ਤੋਂ ਮੌਜੂਦਾ ਸਿਹਤ ਸਹੂਲਤਾਂ ਖੋਹ ਕੇ ਸਿਰਫ ਫੋਕੀ ਸਿਆਸਤ ਚਮਕਾਉਣਾ, ਉਹ ਵੀ ਸਿਹਤ ਵਰਗੇ ਗੰਭੀਰ ਮਾਮਲੇ ਤੇ ਅਪਰਾਧ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਇਹ ਦਸਤਾਵੇਜ਼, ਇਹ ਤਸਵੀਰਾਂ,
ਤੇ ਡਿਸਪੈਂਸਰੀ 'ਚ ਇੱਥੇ ਪਹਿਲਾਂ ਡਾਕਟਰ ਆਉਂਦਾ ਸੀ ਜੀ, ਉਹਨਾਂ ਦੀ ਬਦਲੀ ਹੋ ਗਈ, ਤੇ
ਹਾਂਜੀ, ਉਹਨਾਂ ਦੀ ਬਦਲੀ ਹੋ ਗਈ, ਨਾਲ ਫਾਰਮਾਸਿਸਟ ਸੀਗਾ, ਉਹਨਾਂ ਦੀ ਵੀ ਬਦਲੀ, ਨਾਲ ਦਰਜਾ ਚਾਰ ਦੇ ਸੀਗੇ ਉਹ ਵੀ, ਸਾਰਾ ਸਟਾਫ।
ਉਹਨਾਂ ਦੀ ਵੀ ਬਦਲੀ ਹੋ ਗਈ, ਉਹਨਾਂ ਦੀ ਵੀ ਬਦਲੀ, ਸਾਰਿਆਂ ਦੀ ਬਦਲੀ ਹੋ ਗਈ ਤੇ ਆ ਬੰਦ ਹੋ ਗਿਆ।
ਹਾਂਜੀ ਹਾਂਜੀ,
ਹੁਣ ਜਿੰਦਰਾ ਲੱਗ ਗਿਆ। ਕਿੱਥੇ ਰਹਿੰਦੇ ਸੀ ਉਹ?
ਇਹ ਇੱਧਰ ਅੱਗੇ ਜੀ ਉਹ।
ਅੱਛਾ, ਅੱਗੇ ਰੂਮ।
ਇਹ ਵਿਰੋਧ।
ਤੁਹਾਡਾ ਪੰਜਾਬ 'ਚ ਜਿਹੜਾ ਹੈਲਥ ਪ੍ਰਤੀ ਮੁਹੱਲਾ ਕਲੀਨਿਕ ਆ, ਇਸ ਦਾ ਅਸੀਂ welcome ਕਰਦੇ ਹਾਂ, ਪਰ ਸਾਡੀ ਬੇਨਤੀ ਆ ਵੀ ਵੀਹ ਹਜ਼ਾਰ ਦੀ ਪੱਚੀ ਹਜ਼ਾਰ ਦੀ ਆਬਾਦੀ ਆ ਸਹਿਣਾ, ਵੀ ਸਾਡਾ ਜਿਹੜਾ ਮੁੱਢਲਾ ਸਿਹਤ ਕੇਂਦਰ ਆ ਇਹਨੂੰ ਬੰਦ ਨਾ ਕੀਤਾ ਜਾਵੇ। ਤੁਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਸਾਥੋਂ ਜਗ੍ਹਾ ਲੈ ਲਓ, ਜਿੱਥੇ ਵੀ ਤੁਹਾਨੂੰ ਠੀਕ ਲੱਗਦੀ ਆ, ਲੋਕ ਸਮਝਣਗੇ, ਜਗ੍ਹਾ ਤੁਹਾਨੂੰ ਦੇ ਦਿਆਂਗੇ, ਉੱਥੇ ਤੁਸੀਂ ਬਿਲਡਿੰਗ ਬਣਾ ਕੇ ਸ਼ੁਰੂ ਕਰ ਲਓ। ਆਹ ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆ ਇਹਦੀ ਇੱਥੇ।
ਆ ਫਿਰ ਇਹ ਕੀ ਗੱਲ ਹੈ?
ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ, ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ, ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ,
ਕਿਉਂਕਿ ਤੁਹਾਡੇ ਦਾਅਵੇ ਦੇ ਉਲਟ ਇਹ ਦਸਤਾਵੇਜ਼ ਕਹਿ ਰਹੇ ਨੇ ਕਿ ਪੇਂਡੂ ਡਿਸਪੈਂਸਰੀਆਂ 'ਚੋਂ ਸਟਾਫ ਸ਼ਿਫਟ ਕੀਤਾ ਜਾ ਰਿਹਾ ਹੈ, ਤੁਹਾਡੀਆਂ ਤਸਵੀਰਾਂ ਵਾਲੇ ਆਮ ਆਦਮੀ ਕਲੀਨਿਕਾਂ ਦਾ ਹਿੱਸਾ ਬਣਾਇਆ ਜਾ ਰਿਹਾ ਹੈ। ਵੇਖੋ PTC News ਦੇ ਹੱਥ ਲੱਗੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਭੇਜੇ ਗਏ ਇਹ ਆਦੇਸ਼, ਜਿਸ ਵਿੱਚ ਨਾਲ ਨੱਥੀ ਨੇ ਫਾਰਮਾਸਿਸਟ ਅਤੇ ਡਾਕਟਰਾਂ ਦੀਆਂ ਇਹ ਲਿਸਟਾਂ, ਜੋ ਕਹਿ ਰਹੀਆਂ ਨੇ ਕਿ ਸਟਾਫ ਵੀ ਹੈ, ਮਸ਼ੀਨਾਂ ਵੀ, ਜੋ ਹੁਣ ਪੇਂਡੂ ਡਿਸਪੈਂਸਰੀਆਂ ਤੋਂ ਤੁਹਾਡੇ ਆਮ ਆਦਮੀ ਕਲੀਨਿਕਾਂ ਦਾ ਹਿੱਸਾ ਬਣਾਏ ਜਾ ਰਹੇ ਨੇ। ਫਾਰਮਾਸਿਸਟ ਤੇ ਚੌਥੇ ਦਰਜੇ ਦੇ ਮੁਲਾਜ਼ਮ ਵੀ ਸ਼ਿਫਟ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਮਾਨਸਾ ਵਿੱਚ ਤਾਂ ਤੁਹਾਡੀ ਸਰਕਾਰ ਨੇ ਪੱਖੇ, ਟਿਊਬਾਂ ਤੇ ਹੋਰ ਸਮਾਨ ਹਟਾ ਕੇ ਡਿਸਪੈਂਸਰੀ ਨੂੰ ਤਾਲੇ ਜੜਨ ਦਾ ਹੁਕਮ ਵੀ ਸੁਣਾਇਆ ਹੈ, ਜਦੋਂ ਕਿ ਪਿੰਡ ਸ਼ਹਿਣਾ ਦੀ ਪੰਚਾਇਤ ਦਾ ਵਿਰੋਧ ਪੂਰੇ ਪੰਜਾਬ ਨੇ ਵੇਖਿਆ।
ਤੁਹਾਡਾ ਰਿਸਪੈਕਟ ਕੀਤੀ ਆਏ ਤੇ ਹਾਂ। ਆ ਫਿਰ ਇਹ ਕੀ ਗੱਲ ਹੈ?
ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ, ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ, ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ।
ਤੁਹਾਨੂੰ ਨੀਂਹ ਪੱਥਰ ਵੀ ਦਿਖਾਇਆ ਮੈਂ ਤੇ ਡਿਸਪੈਂਸਰੀ ਡਿਸਪੈਂਸਰੀ 'ਚ ਇੱਥੇ ਪਹਿਲਾਂ ਡਾਕਟਰ ਆਉਂਦਾ ਸੀ।
ਅਤੇ ਫਰੀਦਕੋਟ ਵਿੱਚ ਚਲਦੀ ਡਿਸਪੈਂਸਰੀ ਨੂੰ ਕਲੀਨਿਕ ਬਣਾਏ ਜਾਣ ਦੀ ਗਵਾਹੀ ਖੁਦ ਸਟਾਫ ਦੇ ਰਿਹਾ।
ਚਾਰ ਪੰਜ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ। ਕੀ ਮੈਂ ਠੀਕ ਗੱਲ ਕਰ ਰਿਹਾ ਜੀ? ਤੁਸੀਂ ਇੱਥੇ ਹੀ ਹੋ?
ਹਾਂਜੀ ਹਾਂਜੀ।
ਹਾਂ, ਡਿਸਪੈਂਸਰੀ ਬੰਦ ਹੋ ਗਈ?
ਹਾਂ, ਡਿਸਪੈਂਸਰੀ ਬੰਦ ਹੋ ਗਈ ਜੀ।
ਡਿਸਪੈਂਸਰੀ ਬੰਦ ਹੋ ਗਈ, ਕੇਵਲ ਤੁਸੀਂ ਵੈਲਨੈਸ ਸੈਂਟਰ ਵਾਲੇ ਰਹਿ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਡਿਸਪੈਂਸਰੀ 'ਚ ਇੱਥੇ ਪਹਿਲਾਂ ਡਾਕਟਰ ਆਉਂਦਾ ਸੀ ਜੀ, ਉਹਨਾਂ ਦੀ ਬਦਲੀ ਹੋ ਗਈ ਤੇ
ਹਾਂਜੀ। ਉਹਨਾਂ ਦੀ ਬਦਲੀ ਹੋ ਗਈ, ਨਾਲ ਫਾਰਮਾਸਿਸਟ ਸੀਗਾ, ਉਹਨਾਂ ਦੀ ਵੀ ਬਦਲੀ, ਨਾਲ ਦਰਜਾ ਚਾਰ ਦੇ ਸੀਗੇ ਉਹ ਵੀ, ਸਾਰਾ ਸਟਾਫ।
ਉਹਨਾਂ ਦੀ ਵੀ ਬਦਲੀ ਹੋ ਗਈ, ਉਹਨਾਂ ਦੀ ਵੀ ਬਦਲੀ, ਸਾਰਿਆਂ ਦੀ ਬਦਲੀ ਹੋ ਗਈ ਤੇ ਆ ਬੰਦ ਹੋ ਗਿਆ।
ਹਾਂਜੀ। ਹਾਂਜੀ।
ਹੁਣ ਜਿੰਦਰਾ ਲੱਗ ਗਿਆ, ਕਿੱਥੇ ਬਹਿੰਦੇ ਸੀ ਉਹ?
ਇਹ ਇੱਧਰ ਅੱਗੇ ਜੀ ਉਹ।
ਅੱਛਾ, ਅੱਗੇ ਰੂਮ ਸੀ।
ਹੁਣ ਜਦੋਂ
ਅੱਛਾ, ਆਹ ਕਮਰਾ ਸੀ ਡਾਕਟਰ ਆਹ ਡਾਕਟਰ ਸਾਹਿਬ ਦਾ, ਜਿਹੜੇ
ਹਾਂਜੀ, ਐਮ ਬੀ ਬੀ ਐਸ
ਜਿਹੜੇ ਡਾਕਟਰ ਸੀਗੇ ਐਮ ਬੀ ਬੀ ਐਸ, ਜਿਨ੍ਹਾਂ ਦੀ ਬਦਲੀ ਹੋ ਗਈ ਇੱਥੋਂ, ਡਾਕਟਰ
ਡਾਕਟਰ ਗੁਰਪ੍ਰੀਤ।
ਗੁਰਪ੍ਰੀਤ।
ਗੁਰਪ੍ਰੀਤ, ਉਹਨਾਂ ਦਾ ਆਹ ਕਮਰਾ ਸੀ ਜੀ।
ਹਾਂਜੀ।
ਤੇ ਇਹ ਕਿੱਦੇ ਤੋਂ ਆਰਡਰ ਹੋਏ ਆ ਇਹਨਾਂ ਦੇ ਆ?
ਇਹਨਾਂ ਦੇ ਹੋ ਗਏ ਜੀ ਚਾਰ ਪੰਜ ਦਿਨ ਹੋ ਗਏ, ਹਫ਼ਤਾ ਹੀ ਹੋ ਗਏ।
ਚਾਰ ਪੰਜ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ।
ਹਾਂਜੀ ਹਾਂਜੀ।
ਸੋ ਆ ਜਿਹੜੀ ਰੂਰਲ ਡਿਸਪੈਂਸਰੀ ਸੀ, ਤੁਸੀਂ ਦੇਖ ਲਓ, ਬਾਦਲ ਸਾਹਿਬ ਵੇਲੇ ਪ੍ਰੋਪਰ ਬੈੱਡ ਇੱਥੇ ਚੈੱਕ ਹੁੰਦਾ ਸੀ, ਸਾਰਾ ਡਾਕਟਰ ਮੌਜੂਦ ਹੁੰਦਾ ਸੀ,
ਮੈਡੀਸਨ ਸਟਾਕ, ਅਲਮਾਰੀ।
ਤੇ ਹੁਣ ਸਾਰੀਆਂ ਸਹੂਲਤਾਂ ਤੋਂ ਵਾਂਝੇ ਹੋ ਗਏ।
ਜ਼ਾਹਿਰ ਹੈ ਤਸਵੀਰਾਂ ਤੇ ਦਸਤਾਵੇਜ਼ ਸਵਾਲ ਖੜੇ ਕਰ ਰਹੇ ਨੇ ਤਾਂ ਵਿਰੋਧੀ ਵੀ ਹਮਲਾਵਰ ਹੋ ਗਏ ਨੇ। ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਆਪ ਦੀ ਇਸ ਹਰਕਤ ਨੂੰ ਸਿਹਤ ਢਾਂਚੇ ਨੂੰ ਤਬਾਹ ਕਰਨ ਵਾਲੀ ਚਾਲ ਕਰਾਰ ਦਿੱਤਾ ਹੈ। ਉਹਨਾਂ ਲਿਖਿਆ,
ਸਾਨੂੰ ਸਾਡੇ ਹਸਪਤਾਲਾਂ ਵਿੱਚ ਦਵਾਈਆਂ ਦੀ ਲੋੜ ਹੈ। ਸਾਨੂੰ ਡਾਕਟਰਾਂ ਅਤੇ ਪੈਰਾਮੈਡੀਕਲ ਸਟਾਫ ਦੀਆਂ ਅਸਾਮੀਆਂ ਭਰਨ ਦੀ ਲੋੜ ਹੈ। ਅਜਿਹਾ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਆਮ ਆਦਮੀ ਕਲੀਨਿਕਾਂ ਵਰਗੀਆਂ ਚਾਲਾਂ ਦਾ ਸਹਾਰਾ ਲੈ ਰਹੀ ਹੈ। ਇਸ ਸਭ ਦੇ ਨਤੀਜੇ ਦੇ ਵਜੋਂ ਸਿਹਤ ਖੇਤਰ ਢਹਿ ਢੇਰੀ ਹੋ ਜਾਵੇਗਾ।
ਵੱਡਾ ਸਵਾਲ ਖੜਾ ਹੁੰਦਾ ਕਿ ਇੱਕ ਪਾਸੇ ਸਤਾਹਠ ਪਰਸੈਂਟ ਆਬਾਦੀ ਜਿਹੜੀ ਪਿੰਡ ਪੇਂਡੂ ਖੇਤਰ ਦੇ ਨਾਲ ਸੰਬੰਧਿਤ ਰੱਖਦੀ ਹੈ, ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਆਮ ਆਦਮੀ ਕਲੀਨਿਕ ਬੇਸ਼ੱਕ ਹੁਣ ਤੱਕ ਪੰਜਾਬ ਦੇ ਵਿੱਚ ਪੰਜ ਸੌ ਤੋਂ ਵੱਧ ਉਸਾਰੇ ਜਾ ਚੁੱਕੇ ਨੇ, ਪਰ ਦੂਸਰੇ ਪਾਸੇ ਪੇਂਡੂ ਡਿਸਪੈਂਸਰੀਆਂ ਦੇ ਵਿੱਚੋਂ ਸਟਾਫ ਸ਼ਿਫਟ ਕਰਨ ਨੂੰ ਲੈ ਕੇ ਹੁਣ ਮੁੜ ਇਤਰਾਜ਼ ਉੱਠਣਾ ਸ਼ੁਰੂ ਹੋ ਚੁੱਕਿਆ ਹੈ।
ਤਾਂ ਆਮ ਆਦਮੀ ਕਲੀਨਿਕ ਦੇ ਮੁੱਦੇ ਤੇ ਭਗਵੰਤ ਮਾਨ ਦੇ ਦਾਅਵੇ, ਆਮ ਆਦਮੀ ਪਾਰਟੀ ਦੀ ਸਰਕਾਰ ਘਿਰਦੀ ਵਿਖਾਈ ਦੇ ਰਹੀ ਹੈ। ਉਧਰ ਬੀਜੇਪੀ ਦਾ ਪੰਜਾਬ ਸਰਕਾਰ ਦੇ ਉੱਪਰ ਵੱਡਾ ਇਲਜ਼ਾਮ ਵੀ ਇਸੇ ਮੁੱਦੇ ਨੂੰ ਲੈ ਕੇ ਵੇਖਣ ਨੂੰ ਮਿਲਿਆ। ਉਹਨਾਂ ਕਿਹਾ ਕਿ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਲਈ ਕੇਂਦਰ ਵੱਲੋਂ ਭੇਜੇ ਗਏ ਪੈਸੇ ਦਾ ਕਲੀਨਿਕਾਂ ਦੇ ਲਈ ਇਸਤੇਮਾਲ ਕਰ ਲਿਆ ਗਿਆ। ਪੰਜਾਬ ਨੂੰ ਕੇਂਦਰ ਵੱਲੋਂ ਤਿੰਨ ਸੌ ਬਿਆਲੀ ਕਰੋੜ ਰੁਪਏ ਭੇਜੇ ਗਏ ਸੀ। ਹਰ ਕਲੀਨਿਕ ਤੇ ਸਰਕਾਰ ਨੇ ਬਿਨਾਂ ਟੈਂਡਰਾਂ ਦੇ ਹੀ ਪੱਚੀ ਪੱਚੀ ਲੱਖ ਰੁਪਏ ਖਰਚ ਕਰ ਦਿੱਤੇ। ਸੋ ਭਾਜਪਾ ਦੇ ਇਲਜ਼ਾਮ ਵੀ ਗੰਭੀਰ ਨੇ ਕਿ ਕੇਂਦਰ ਵੱਲੋਂ ਭੇਜੇ ਭੇਜੇ ਗਏ ਪੈਸੇ ਦੀ ਫੰਡ ਦੀ ਗਲਤ ਢੰਗ ਨਾਲ ਵਰਤੋਂ ਕੀਤੀ ਗਈ। ਆਮ ਆਦਮੀ ਕਲੀਨਿਕਾਂ ਦੇ ਮੁੱਦੇ ਤੇ ਬੀਜੇਪੀ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਲਈ ਜੋ ਪੈਸਾ ਸੈਂਟਰ ਨੇ ਭੇਜਿਆ ਸੀ, ਉਸ ਨੂੰ ਬਿਨਾਂ ਟੈਂਡਰ ਕੱਢਿਆਂ ਹੀ ਪੱਚੀ ਪੱਚੀ ਲੱਖ ਰੁਪਇਆ ਪ੍ਰਤੀ ਆਮ ਆਦਮੀ ਕਲੀਨਿਕ ਤੇ ਖਰਚ ਕਰ ਦਿੱਤਾ ਗਿਆ ਸਰਕਾਰ ਵੱਲੋਂ।
ਕੇਂਦਰ ਸਰਕਾਰ ਦੀ ਯੋਜਨਾ ਹੈ ਕਿ ਦੇਸ਼ ਭਰ ਦੇ ਵਿੱਚ ਜਿੰਨੇ ਵੀ ਹੈਲਥ ਇਨਫਰਾਸਟ੍ਰਕਚਰ ਹੈਗਾ, ਉਸ ਨੂੰ ਅਸੀਂ ਇੰਪਰੂਵ ਕਰਨਾ, ਸਟਰੈਂਥਨ ਕਰਨਾ ਹੈਗਾ, ਔਰ ਉਸੇ ਦੇ ਤਹਿਤ ਕੇਂਦਰ ਸਰਕਾਰ ਵੱਲੋਂ ਸਾਰੇ ਰਾਜਾਂ ਨੂੰ ਕਾਫੀ ਵੱਡੀ ਰਾਸ਼ੀ ਜਿਹੜੀ ਹੈ ਭੇਜੀ ਗਈ ਹੈ ਤਾਂ ਕਿ ਤੁਸੀਂ ਆਪਣੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰਸ ਨੇ, ਉਹਨਾਂ ਨੂੰ ਸਟਰੈਂਥਨ ਕਰੋ। ਉਸੇ ਸੰਦਰਭ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਅਪ੍ਰੈਲ ਤੋਂ ਨਵੰਬਰ ਦੇ ਵਿੱਚ ਵਿੱਚ ਲਗਭਗ ਤਿੰਨ ਸੌ ਬਿਆਲੀ ਕਰੋੜ ਰੁਪਈਆ ਪੰਜਾਬ ਨੂੰ ਵੀ ਆਇਆ। ਤੇ ਇਹਨਾਂ ਨੇ ਕੀ ਕੀਤਾ ਕਿ ਆਮ ਆਦਮੀ ਕਲੀਨਿਕ ਅਸੀਂ ਕੀਤਾ। ਪੈਸਾ ਸੈਂਟਰ ਗਵਰਨਮੈਂਟ ਦਾ ਔਰ ਪੈਸੇ ਦੀ ਲੁੱਟ ਕਿੱਦਾਂ ਬਣਾਈ ਹੈ? ਲਗਭਗ ਇੱਕ ਇੱਕ ਜਿਹੜਾ ਪੀਐਚਸੀ ਜਿਹੜਾ ਜਿਹਨੂੰ ਡੈਂਟਿੰਗ ਪੇਂਟਿੰਗ ਕੀਤੀ ਹੈ, ਰੰਗ ਰੋਗਨ ਕਰਕੇ ਉਹਨੂੰ ਆਮ ਆਦਮੀ ਕਲੀਨਿਕ ਦਾ ਨਾਂ ਦਿੱਤਾ ਹੈ, ਪੱਚੀ ਪੱਚੀ ਲੱਖ ਰੁਪਈਆ ਉਹਦੇ ਵਾਸਤੇ ਸੈਂਕਸ਼ਨ ਕੀਤਾ ਔਰ ਉਹ ਪੱਚੀ ਲੱਖ ਰੁਪਈਆ ਬਿਨਾਂ ਕਿਸੇ ਟੈਂਡਰ ਦੇ ਖਰਚ ਹੋਇਆ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਵਿੱਚ ਕਿੰਨੀ ਕੁ ਘਪਲੇਬਾਜ਼ੀ ਵੀ ਹੋਈ ਹੋਏਗੀ। ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਇੱਕ ਵੀ ਐਸਾ ਕਲੀਨਿਕ ਦਿਖਾ ਦਿਓ ਜਿਹੜੇ ਤੁਸੀਂ ਚਾਰ ਸੌ ਦਾ ਉਹਦਾ ਉਦਘਾਟਨ ਕੀਤਾ ਜਾਂ ਪੰਜਾਬ ਨੂੰ ਦਿੱਤੇ ਨੇ, ਜਿਹਦੀ ਬਿਲਡਿੰਗ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਦੇ ਬਾਅਦ ਬਣੀ ਹੋਵੇ।
ਉਧਰ ਤਰਨਤਾਰਨ ਦੇ ਕਸਬਾ ਫਤਿਹਾਬਾਦ 'ਚ ਮਿੰਨੀ ਹੈਲਥ ਸੈਂਟਰ ਨੂੰ ਆਮ ਆਦਮੀ ਕਲੀਨਿਕ 'ਚ ਤਬਦੀਲ ਕੀਤੇ ਜਾਣ ਦਾ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ ਵੱਲੋਂ ਵਿਰੋਧ ਕੀਤਾ ਗਿਆ। ਇਸ ਮੌਕੇ ਬ੍ਰਹਮਪੁਰਾ ਵੱਲੋਂ ਆਮ ਆਦਮੀ ਕਲੀਨਿਕ ਦਾ ਦੌਰਾ ਵੀ ਕੀਤਾ ਗਿਆ। ਉਹਨਾਂ ਮਾਨ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਵੀ ਬੋਲੇ।
ਤਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਹੈਲਥ ਸੈਂਟਰ ਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਤਬਦੀਲ ਕਰਨ ਦੇ ਇਲਜ਼ਾਮ ਇੱਥੇ ਵੀ ਲੱਗਦੇ ਵਿਖਾਈ ਦਿੱਤੇ। ਜੀ ਹਾਂ, ਤਰਨਤਾਰਨ ਦੇ ਕਸਬਾ ਫਤਿਹਾਬਾਦ 'ਚ ਮਿੰਨੀ ਹੈਲਥ ਸੈਂਟਰ ਨੂੰ ਹੀ ਆਮ ਆਦਮੀ ਕਲੀਨਿਕ 'ਚ ਤਬਦੀਲ ਕੀਤੇ ਜਾਣ ਦਾ ਵਿਰੋਧ ਵੀ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ ਵੱਲੋਂ ਇਸ ਦਾ ਵਿਰੋਧ ਜਤਾਇਆ ਜਾ ਰਿਹਾ।
ਇਸ ਹਸਪਤਾਲ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਔਰ ਚੁਤਾਲੀ ਲੱਖ ਰੁਪਈਆ ਉਹ ਟਾਈਮ ਤੇ ਜਿਹੜਾ ਸੀ ਉਹ ਦਿੱਤਾ ਗਿਆ।
ਬ੍ਰਹਮਪੁਰਾ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਦਾ ਦੌਰਾ ਕੀਤਾ ਗਿਆ। ਉਹਨਾਂ ਮਾਨ ਸਰਕਾਰ ਤੇ ਤਿੱਖੇ ਸ਼ਬਦੀ ਵਾਰ ਵੀ ਕੀਤੇ।
ਉਹ ਪੱਥਰ ਕਿੱਥੇ ਆ ਜੀ? ਉਹ ਸਰਕਾਰ ਦਾ ਪੱਥਰ ਆ।
ਲਗਾਤਾਰ ਆਮ ਆਦਮੀ ਕਲੀਨਿਕ ਸਵਾਲਾਂ ਦੇ ਘੇਰੇ 'ਚ ਘਿਰਦੇ ਵਿਖਾਈ ਦੇ ਰਹੇ ਨੇ।
ਉਹ ਪੱਥਰ ਨੂੰ ਚੁੱਕ ਕੇ ਸਾਈਡ ਤੇ ਕਰ ਦਿੱਤਾ ਵਾ ਤੇ ਇੱਥੇ ਮਹੱਲਾ ਕਲੀਨਿਕ ਦਾ ਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਉਦੋਂ ਇੱਥੇ ਮਿਨਿਸਟਰ ਸੀ, ਇਸ ਤੋਂ ਪੇਂਡੂ ਵਿਕਾਸ ਮੰਤਰੀ, ਬਾਦਲ ਸਾਹਿਬ ਨੂੰ ਲੈ ਕੇ ਆਏ, ਇੱਥੇ ਚੁਤਾਲੀ ਲੱਖ ਰੁਪਈਆ ਦਿੱਤਾ ਤੇ ਇਹ ਜਿਹੜਾ ਹਸਪਤਾਲ ਆ, ਸਾਰੀ ਬਿਲਡਿੰਗ ਜਿਹੜੀ ਇਹਦੀ ਨਵੀਂ ਬਣਾਈ ਸੀ। ਹੁਣ ਇਹਨਾਂ ਨੇ ਕੀ ਕੀਤਾ ਕਿ ਉਸੇ ਬਿਲਡਿੰਗ ਨੂੰ ਕੂਚੀ ਕਾਚੀ ਮਾਰ ਕੇ ਤੇ ਇਹ ਜਿਹੜਾ ਵਾ ਇਹਨੂੰ ਜਿਹੜਾ ਵਾ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਕਿ ਆਮ ਆਦਮੀ ਕਲੀਨਿਕ। ਇਹ ਜਿਹੜੀਆਂ ਪਿੰਡਾਂ ਦੇ ਵਿੱਚ ਹਸਪੀਟਲ ਬਣੇ ਆ, ਉਹਨਾਂ ਨੂੰ ਨਾਮ ਬਦਲ ਕੇ ਇਹਨਾਂ ਨੇ ਉਹ ਕਰ ਦਿੱਤਾ। ਇਹ ਅਸਲ ਦੇ ਵਿੱਚ ਮੈਂ ਸਮਝਦਾ ਵਾਂ ਕਿ ਥਾਣੇਦਾਰ ਤੋਂ ਸਿਪਾਹੀ ਬਣਾਉਣ ਵਾਲੀ ਗੱਲ ਕਰਤੀ ਆ, ਡਿਮੋਸ਼ਨ ਹੋ ਗਈ ਆ ਇਹਨਾਂ ਥਾਵਾਂ ਤੇ। ਮੇਰੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਗੋਇੰਦਵਾਲ ਸਾਹਿਬ ਗੁਰੂ ਨਗਰੀ ਆ, ਉੱਥੇ ਵੀ ਇਹਨਾਂ ਨੇ ਇਸੇ ਤਰ੍ਹਾਂ ਕੰਮ ਕੀਤਾ। ਉੱਥੇ ਵੀ ਸਾਡਾ ਹਸਪੀਟਲ ਬਣਿਆ ਸੀ, ਉਸੇ ਤਰ੍ਹਾਂ ਹੀ ਇਹਨਾਂ ਨੇ ਉੱਥੇ ਉਹਨੂੰ ਬਣਾਤਾ। ਡੇਰਾ ਸਾਹਿਬ ਬਹੁਤ ਪੁਰਾਣਾ ਇਤਿਹਾਸਕ ਨਗਰ ਆ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪੁਰਖਿਆਂ ਦਾ, ਉਹਨਾਂ ਦੇ ਪੁਰਖਿਆਂ ਦਾ, ਉੱਥੇ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਵਾ ਕਿ ਕੂਚੀ ਕਾਚੀ ਮਾਰ ਕੇ ਬਹੁਤ ਪੁਰਾਣਾ ਇਤਿਹਾਸਕ ਉੱਥੇ ਵੀ ਜਿਹੜਾ ਹਸਪੀਟਲ ਸੀ। ਤੇ ਫਤਿਹਾਬਾਦ ਦੇ ਵਿੱਚ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇੱਥੇ ਵੀ ਇਹਨਾਂ ਨੇ ਇਸ ਤਰ੍ਹਾਂ ਕੀਤਾ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ।
ਉਧਰ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤਿੱਖਾ ਵਿਰੋਧ ਜਤਾਇਆ ਜਾ ਰਿਹਾ ਹੈ। ਨਕੋਦਰ 'ਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਲੀਨਿਕ ਦਾ ਵਿਰੋਧ ਕਰਦਿਆਂ ਪੰਜਾਬ ਸਰਕਾਰ ਦੀ ਮਨਸ਼ਾ ਤੇ ਸਵਾਲ ਖੜ੍ਹੇ ਕੀਤੇ। ਉਧਰ ਫਤਿਹਗੜ੍ਹ ਸਾਹਿਬ 'ਚ ਵੀ ਆਮ ਆਦਮੀ ਕਲੀਨਿਕ ਦਾ ਵਿਰੋਧ ਵੇਖਣ ਨੂੰ ਮਿਲਿਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਨੇ ਸੇਵਾ ਕੇਂਦਰਾਂ ਨੂੰ ਬੰਦ ਕਰਕੇ ਆਮ ਆਦਮੀ ਕਲੀਨਿਕ ਖੋਲ੍ਹੇ ਜਾਣ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ।
ਜਿਹੜੀਆਂ ਸਿਹਤ ਸੇਵਾਵਾਂ ਨੇ, ਇਹਨਾਂ ਦਾ ਤਹਿਸ ਨਹਿਸ ਕਰਤਾ ਆਮ ਆਦਮੀ ਸਰਕਾਰ ਨੇ। ਕਲੀਨਿਕ ਨਿਗਾ ਇਹ ਹੈਗਾ ਆ ਇੱਕ ਬਹੁਤ ਵੱਡਾ ਫਰਾਡ ਪੰਜਾਬ ਦੇ ਲੋਕਾਂ ਨਾਲ। ਇਹਨੂੰ ਕਹਿੰਦੇ ਮੁਖੌਟਾ ਕਲੀਨਿਕ, ਕਿ ਜਿਹੜਾ ਪਹਿਲਾਂ ਹੀ ਡਿਸਪੈਂਸਰੀ ਸੀਗੀ ਜਾਂ ਆਪਣੇ ਹੈਲਥ ਸੈਂਟਰ ਸੀਗਾ, ਉਹਦੇ ਉਹਦੇ ਉੱਪਰ ਮੁਖੌਟਾ ਆਪਣੇ ਦਿੱਲੀ ਵਾਲਾ ਲਾਤਾ। ਡੀਐਮਸੀ ਕਹਿ ਸਕਦੇ, ਦਿੱਲੀ ਮੁਖੌਟਾ ਕਲੀਨਿਕ। ਸਾਰਾ ਪੰਜਾਬ ਇਹ ਗੱਲ ਆਖ ਰਿਹਾ ਕਿ ਦਿੱਲੀ ਦਾ ਮਾਡਲ ਨਹੀਂ ਚੱਲਣਾ। ਭਗਵੰਤ ਸਿੰਘ ਮਾਨ ਸਾਹਿਬ, ਤੂੰ ਮੁੱਖ ਮੰਤਰੀ ਪੰਜਾਬ ਦਾ ਯਾਰ, ਤੂੰ ਦਿੱਲੀ ਦਾ ਕਿਉਂ ਆਪਣੇ ਕਠਪੁਤਲੀ ਬਣ ਰਿਹਾ? ਕਿਉਂ ਕੇਜਰੀਵਾਲ ਤੈਨੂੰ ਡਿਕਟੇਟ ਕਰ ਰਿਹਾ? ਕਿਉਂ ਰਾਵ ਰਾਘਵ ਚੱਢਾ ਸਰਕਾਰ ਚਲਾ ਰਿਹਾ? ਤੁਸੀਂ ਪੰਜਾਬ ਦੇ ਹਾਲਾਤਾਂ ਮੁਤਾਬਕ ਪੰਜਾਬ ਦੀ ਸੇਵਾ ਕਰੋ। ਹਜੇ ਵੀ ਸੰਭਲ ਜਾਓ ਤੇ ਪਿੰਡਾਂ ਜਿੱਥੇ ਨਹੀਂ ਸਿਹਤ ਸਿਹਤ ਸਹੂਲਤਾਂ ਹੈਗੀਆਂ, ਉੱਥੇ ਜਾ ਕੇ ਸਿਹਤ ਸੇਵਾਵਾਂ ਦਿਓ ਤਾਂ ਕਿ ਲੋਕਾਂ ਨੂੰ ਕੁਝ ਨਾ ਕੁਝ ਸੁੱਖ ਮਿਲੇ, ਲੋਕਾਂ ਨੂੰ ਆਰਾਮ ਮਿਲੇ।
ਉੱਨੀ ਦੇ ਉੱਨੀ ਜਿਹੜੇ ਕਲੀਨਿਕ ਨੇ, ਮੁਹੱਲਾ ਕਲੀਨਿਕ, ਇਹ ਸੇਵਾ ਕੇਂਦਰ ਜਾਂ ਡਿਸਪੈਂਸਰੀਜ਼ ਨੇ ਜਿਹੜੀਆਂ, ਉਹਨਾਂ ਦਾ ਇੱਕ ਨਾਂ ਬਦਲ ਕੇ, ਮੈਂ ਸਮਝਦਾ ਵੀ ਦੋ ਡੱਬੇ ਪੇਂਟ ਦੇ ਤੇ ਦੋ ਲੇਬਰ ਵਾਲੇ ਤੇ ਭਗਵੰਤ ਮਾਨ ਦੀ ਫੋਟੋ ਬਣਾਉਣ ਵਾਲਾ ਜਿਹੜਾ ਮਾਹਰ ਹੈ, ਉਹਦੀ ਸੁਵਿਧਾ ਲੈ ਕੇ ਇੱਕ ਐਡਵਰਟਾਈਜ਼ਮੈਂਟ ਦਾ ਇੱਕ ਸਾਧਨ ਕੱਢਿਆ ਇਹਨਾਂ ਨੇ। ਸੇਵਾ ਕੇਂਦਰ ਨੇ ਜਿਹੜੇ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਜਿਹੜੇ ਬਣਾਏ ਗਏ ਸੀ, ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ, ਜਾਂ ਜਿਹੜੀਆਂ ਪੁਰਾਣੀਆਂ ਡਿਸਪੈਂਸਰੀਜ਼ ਨੇ ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ। ਨਾ ਤਾਂ ਉੱਥੇ ਕੋਈ ਡਾਕਟਰ ਹੈ, ਨਾ ਕੋਈ ਨਰਸ ਹੈ। ਸਗੋਂ ਜਿਹੜੀਆਂ ਡਿਸਪੈਂਸਰੀਜ਼ ਨੇ, ਜਿਵੇਂ ਭਮਾਰਸੀ ਤੁਸੀਂ ਚੱਲ ਜਾਓਗੇ, ਭਮਾਰਸੀ ਦਾ ਜਿਹੜਾ ਹਸਪੀਟਲ ਹੈ ਉਹਦੇ ਵਿੱਚੋਂ ਇੱਕ ਨਰਸ ਤੇ ਡਾਕਟਰ ਹੈ ਜਿਹੜਾ ਸ਼ਿਫਟ ਕੀਤਾ ਗਿਆ।
ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਾਂਗੇ, ਪਰ ਫਿਲਹਾਲ ਇੱਥੇ ਵੇਲਾ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਛੇਤੀ ਮੁੜ ਹੋਵਾਂਗੇ ਹਾਜ਼ਰ।